ਮੈਂ ਇੱਕ ਤੁਹਾਡੇ ਨਾਲ ਬਹੁਤ ਹੀ ਗੰਭੀਰ ਗੱਲ ਸਾਂਝ ਕਰਨੀ ਆ। ਆਪਾਂ ਗੱਲ ਕਰਦੇ ਹਾਂ ਇਕੱਠੇ ਹੋ ਕੇ ਤੇ ਇਕਜੁੱਟ ਹੋ ਕੇ ਆਪਾਂ ਆਪਣੀ ਕੌਮ ਵਾਸਤੇ ਕੁਝ ਕਰੀਏ। ਸਾਡੇ ਕੌਮ ਦੇ ਨੁਮਾਇੰਦੇ ਕੌਣ ਨੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਉਹ ਕੀ ਕਰ ਰਹੇ ਨੇ? ਮੈਂ ਇੱਕ ਕਿਤਾਬ ਹੈ ਜੋ 1998 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਐਸਜੀਪੀਸੀ ਨੇ ਛਪਵਾਈ, ਉਹਨਾਂ ਦੀ ਧਰਮ ਪ੍ਰਚਾਰ ਕਮੇਟੀ ਨੇ ਉਹ ਕਿਤਾਬ ਛਪਵਾਈ। ਅੱਜ ਆਪਾਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਯਾਦ ਕਰ ਰਹੇ ਹਾਂ। ਉਸ ਦੇ ਵਿੱਚ ਨੌਵੇਂ ਪਾਤਸ਼ਾਹ ਬਾਰੇ ਕੀ ਲਿਖਿਆ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਔਰ ਅਸੀਂ ਉਹ ਮੁੱਦਾ ਉਠਾਇਆ, ਉਹ ਕਿਤਾਬ ਮੈਂ ਪ੍ਰੋਕਿਉਰ ਕੀਤੀ, ਮੈਂ ਪ੍ਰੈਸ ਕਾਨਫਰੰਸ ਕੀਤੀ ਉੱਥੇ ਚੰਡੀਗੜ੍ਹ ਦੇ ਵਿੱਚ। ਉਹ ਦੱਸਿਆ ਕਿ ਆਹ ਗੱਲਾਂ ਨੌਵੇਂ ਪਾਤਸ਼ਾਹ ਬਾਰੇ ਲਿਖੀਆਂ ਗਈਆਂ। ਮੈਂ ਜੇ ਤੁਹਾਡੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ 'ਚ, ਮੇਰੀ ਹਿੰਮਤ ਨਹੀਂ ਕਿ ਮੈਂ ਤੁਹਾਨੂੰ ਦੱਸ ਸਕਾਂ ਗੁਰੂ ਮਹਾਰਾਜ ਬਾਰੇ ਲਿਖਿਆ ਕੀ ਉਹਦੇ ਵਿੱਚ। ਔਰ ਇੱਥੋਂ ਐਸਜੀਪੀਸੀ ਦਾ ਇੱਕ ਮੈਂਬਰ ਉੱਠ ਕੇ ਕਹਿੰਦਾ ਹੈ ਕਿ ਇਹ ਸ਼ੈਤਾਨ ਅਨਸਰ ਨੇ ਜਿਹੜੇ ਬੈਠੇ ਨੇ, ਇਹ ਐਸਜੀਪੀਸੀ ਨੂੰ ਬਦਨਾਮ ਕਰ ਰਹੇ। ਉਹ ਸ਼ੈਤਾਨ ਅਨਸਰ ਨਹੀਂ ਆ ਜਿਨ੍ਹਾਂ ਨੇ ਛਪਵਾਈ ਕਿਤਾਬ, ਪਰ ਉਹ ਸ਼ੈਤਾਨ ਅਨਸਰ ਹੈ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ ਵੀ ਆਹ ਐਸਜੀਪੀਸੀ ਦੀ ਕਾਰਗੁਜ਼ਾਰੀ ਆ। ਫਿਰ ਉਸ ਤੋਂ ਬਾਅਦ ਕੀ ਹੋਇਆ? ਉਹੀ ਗੱਲਾਂ ਜਿਹੜੀਆਂ ਉਸ ਕਿਤਾਬ ਦੇ ਵਿੱਚ ਐਸਜੀਪੀਸੀ ਨੇ ਲਿਖਵਾਈਆਂ ਸੀ, ਉਹੀ ਗੱਲਾਂ ਸਿਲੇਬਸ 'ਚ ਪਾਈਆਂ ਗਈਆਂ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ 9ਵੀਂ, 10ਵੀਂ ਤੇ 11ਵੀਂ ਦੀ ਕਿਤਾਬ 'ਚ ਉਹੀ ਗੱਲਾਂ ਗੁਰੂ ਮਹਾਰਾਜ ਬਾਰੇ ਪਵਾਈਆਂ। ਅਸੀਂ ਉਹ ਵੀ ਮੁੱਦਾ ਉਠਾਇਆ। ਉਹਦੇ ਤੇ ਇੱਕ ਐਫਆਈਆਰ ਹੋਈ ਹੈ, ਮੋਹਾਲੀ ਕੋਰਟ ਦੇ ਵਿੱਚ ਚੱਲ ਰਹੀ ਹੈ, ਉਹਨਾਂ ਨੂੰ ਹਾਈ ਕੋਰਟ ਚੋਂ ਸਟੇ ਮਿਲਿਆ ਹੋਇਆ। ਮਤਲਬ ਆਪਾਂ ਐਕਸਪੈਕਟ ਕਰ ਰਹੇ ਹਾਂ ਇਕੱਠੇ ਹੋਈਏ ਤੇ ਅਸੀਂ ਇਕੱਠੇ ਹੋ ਕੇ ਕੁਝ ਅਚੀਵ ਕਰੀਏ। ਕੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਐਸਜੀਪੀਸੀ ਇੱਕ ਐਸੀ ਜਮਾਤ ਕਿ ਜਿਨ੍ਹਾਂ ਨੇ ਸਾਰਾ ਕੁਝ ਦੇਖਣਾ ਤੇ ਉਹ ਇੱਕ ਐਸੀ ਕਿਤਾਬ ਛਪਾਵੇ, ਸਿਰਫ ਨੌਵੇਂ ਪਾਤਸ਼ਾਹ ਬਾਰੇ ਨਹੀਂ, ਹੋਰ ਵੀ ਗੁਰੂਆਂ ਬਾਰੇ ਬਹੁਤ ਅਪਸ਼ਬਦ ਲਿਖੇ ਗਏ ਨੇ, ਦਸਵੇਂ ਪਾਤਸ਼ਾਹ ਬਾਰੇ ਵੀ, ਗੁਰੂ ਅਰਜਨ ਦੇਵ ਜੀ ਬਾਰੇ ਵੀ। ਮਤਲਬ ਉਹ ਕੋਈ ਅਕਾਊਂਟੇਬਿਲਟੀ ਨਹੀਂ। ਔਰ ਉਹ ਕਿਤਾਬ 98 ਚ ਛਪੀ ਤੇ 2007 ਚ ਜਾ ਕੇ ਕਿਤੇ ਬੈਨ ਕੀਤੀ ਇਹਨੇ, ਜਦੋਂ ਲੋਕਾਂ ਨੇ ਖੱਪ ਛੱਪ ਪਾਈ। ਕਿੰਨੇ ਲੋਕ ਨੇ ਸਾਡੇ ਚ ਜਿਹੜੇ ਕਿਸੇ ਨੂੰ ਜਿਹੜੀ ਕੋਈ ਵਾਇਓਲੇਸ਼ਨ ਹੋ ਰਹੀ ਹਿਊਮਨ ਰਾਈਟ ਦੀ ਜਾ ਕੇ, ਜਾਂ ਕਿਸੇ ਦਾ ਘਰ ਢਾਇਆ ਜਾ ਰਿਹਾ, ਕੋਈ ਉੱਥੇ ਮੁਜ਼ਾਹਰਾ ਕਰਦਾ ਜਾਂ ਖੜਾ ਹੁੰਦਾ, ਕੋਈ ਨਹੀਂ ਜਾਂਦਾ। ਲੋਕੀ ਅੱਧੇ ਤਾਂ ਤੁਸੀਂ ਦੇਖੋ ਨਾ, ਹੁਣ ਮੈਂ ਕਹਿੰਦਾ ਕਿ ਕਹਿੰਦੇ ਜੀ ਗੈਂਗਸਟਰ ਆ ਗਏ, ਗੈਂਗਸਟਰ ਨੂੰ ਮਾਰ ਦਿੱਤਾ, ਅੱਧੇ ਲੋਕੀ ਉਹ ਸਪੋਰਟ ਕਰਦੇ ਨੇ। ਮੈਂ ਸਮਝਦਾ ਹਾਂ ਕਿ ਜੇ ਕਾਨੂੰਨ ਦੇ ਨਾਲ ਕੋਈ ਚੱਲਣਾ ਹੈ, ਕਾਨੂੰਨ ਪ੍ਰਣਾਲੀ ਨਾਲ ਚੱਲਣਾ ਹੈ, ਕੋਈ ਕਿਸੇ ਨੇ ਕਿੰਨਾ ਵੱਡਾ ਵੀ ਜ਼ੁਲਮ ਕੀਤਾ ਹੋਵੇ, ਉਹਦਾ ਕੋਈ ਫਰਜ਼ ਨਹੀਂ ਬਣਦਾ ਕਿ ਪੁਲਿਸ ਉਹਨੂੰ ਐਗਜ਼ੀਕਿਊਟ ਕਰੇ, ਉਹਨੂੰ ਗੋਲੀ ਮਾਰ ਕੇ ਮਾਰ ਦੇਵੇ। ਜ਼ਰੂਰਤ ਇਹ ਹੈ ਕਿ ਉਹਦੇ ਤੇ ਫੜਿਆ ਜਾਵੇ ਉਹਨੂੰ, ਉਹਦੇ ਤੇ ਮੁਕੱਦਮਾ ਚਲਾਇਆ ਜਾਵੇ, ਉਹਨੂੰ ਸਜ਼ਾ ਦੇਣਾ ਕੋਰਟ ਕਚਹਿਰੀਆਂ ਦਾ ਕੰਮ ਹੈ, ਉਹ ਪੁਲਿਸ ਦਾ ਕੰਮ ਨਹੀਂ ਹੈ। ਪਰ ਇਹ ਹੋ ਕੀ ਰਿਹਾ ਹੈ? ਇਹ ਜਿਹੜਾ ਜੋ ਕੁਝ ਵੀ ਵਰਤਾਵਾ ਹੋ ਰਿਹਾ ਨਾ, ਇਹ ਇੱਕ ਬੜਾ ਹੀ ਭਿਆਨਕ ਸਮਾਂ ਹੈ। ਆਪਾਂ ਸੋਚ ਰਹੇ ਹਾਂ ਬਹੁਤ ਵੱਡੀ ਗੱਲ, ਆਪਾਂ ਬਹੁਤ ਛੋਟੀ ਗੱਲ ਤੇ ਫਸੇ ਹੋਏ ਹਾਂ। ਆਪਾਂ ਉਹ ਛੋਟੀ ਗੱਲ ਵੀ ਨਹੀਂ ਸੋਲਵ ਕਰ ਪਾ ਰਹੇ। ਅਸੀਂ ਆਪਣੇ ਨਾਲ ਜਿਹੜਾ ਜ਼ੁਲਮ ਹੋ ਰਿਹਾ, ਜਿਹੜਾ ਇੱਕਾ ਦੁੱਕਾ ਜ਼ੁਲਮ ਹੋ ਰਿਹਾ, ਜਿਹੜੇ ਘਰ ਢੱਠ ਰਹੇ ਨੇ, ਗੋਲੀਆਂ ਵੱਜ ਰਹੀਆਂ ਨੇ, ਐਨਕਾਊਂਟਰ ਹੋ ਰਹੇ ਨੇ, ਤੁਸੀਂ ਆਏ ਦਿਨ ਪੜ੍ਹਦੇ ਹੋ। ਹੁਣ ਤਾਂ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਹੈ ਕਿ ਉਹ ਜੀ ਕਹਿੰਦੇ ਨੇ ਪੁਲਿਸ ਅਸੀਂ ਇਹਨੂੰ ਲੈ ਕੇ ਜਾ ਰਹੇ ਸੀ, ਕ੍ਰਾਸ ਫਾਇਰ 'ਚ ਬੰਦਾ ਨੂੰ ਗੋਲੀ ਮਾਰ ਗਿਆ।
ਮਤਲਬ ਅੰਤ ਹੈ ਸਾਰਾ। ਆਪਾਂ ਚੁੱਪ ਕਰਕੇ ਬੈਠੇ ਹਾਂ ਤੇ ਅਸੀਂ ਸਮਝਦੇ ਕੀ ਹਾਂ, ਭਾਲਦੇ ਕੀ ਹਾਂ ਕਿ ਅਸੀਂ ਆਜ਼ਾਦੀ ਪਾਵਾਂਗੇ। ਇਹਨੂੰ ਅਚੀਵ ਕਰਨ ਲਈ ਬਹੁਤ ਕੁਝ ਕਰਨਾ ਪੈਣਾ, ਬਹੁਤ ਕੁਝ ਕਰਨ ਦੀ ਲੋੜ ਹੈ। ਪਹਿਲਾਂ ਤੇ ਆਪਾਂ ਸ਼ੁਰੂਆਤ ਕਰੀਏ ਜਿਹੜੇ ਸਾਡੇ ਲੋਕਾਂ ਦੇ ਜਿਹੜੇ ਹਿਊਮਨ ਰਾਈਟ ਜਾਂ ਜਿਹੜੇ ਮਨੁੱਖੀ ਅਧਿਕਾਰ ਨੇ ਸਾਡੇ ਬੇਸਿਕ, ਜਿਹੜਾ ਸਾਡਾ ਕਨਸਟੀਟਿਊਸ਼ਨ ਵੀ ਰੈਕਗਨਾਈਜ਼ ਕਰਦਾ ਹੈ, ਜਿਹੜਾ ਸਾਡਾ ਯੂਨਾਈਟਿਡ ਨੇਸ਼ਨ ਵੀ ਰੈਕਗਨਾਈਜ਼ ਕਰਦਾ, ਉਹਨੂੰ ਤਾਂ ਬਚਾ ਲਈਏ। ਆਪਾਂ ਨੂੰ ਸੋਚਣਾ ਪਊਗਾ ਕਿੱਦਾਂ ਇਕੱਠੇ ਹੋਣਾ। ਬੜੀ ਇੱਕ ਅੱਛੀ ਸੁਝਾਅ ਸਿੰਘ ਸਾਹਿਬ ਨੇ ਦਿੱਤਾ ਅੱਜ। ਇਹਨਾਂ ਨੇ ਕਿਹਾ ਕਿ ਜਦੋਂ ਭੁੱਲਰ ਸਾਹਿਬ ਦੀ ਜਦ ਗੱਲ ਹੋਈ ਸੀ ਤੇ ਹਿਊਮਨ ਰਾਈਟ ਵਾਲੇ ਅੱਗੇ ਲੱਗੇ ਸੀ। ਆਪਾਂ ਨੂੰ ਪੋਲਿਟਿਕਸ ਪਰਾਂ ਕਰਨੀ ਪਊਗੀ। ਮੇਰੇ ਵਿਚਾਰ ਪੋਲੀਟੀਕਲ ਜਿਹੜੇ ਬੰਦੇ ਹੋਣਗੇ, ਉਹਨਾਂ ਦਾ ਏਮ ਜਿਹੜਾ ਨਾ ਉਹ ਇਹੀ ਹੋਏਗਾ ਕਿ ਉਹਨਾਂ ਨੇ ਤਾਕਤ ਹਾਸਲ ਕਰਨੀ ਹੈ। ਤਾਕਤ ਹਾਸਲ ਕਰਕੇ ਉਹਨਾਂ ਨੇ ਫਿਰ ਕੁਝ ਨਹੀਂ ਕਰਨਾ, ਨਾ ਕੌਮ ਵਾਸਤੇ ਕਰਨਾ, ਨਾ ਤੁਹਾਡੇ ਵਾਸਤੇ ਕਰਨਾ, ਨਾ ਮੇਰੇ ਵਾਸਤੇ ਕਰਨਾ। ਆਪਾਂ ਜੇ ਇਕੱਠੇ ਹੋ ਕੇ ਹਿਊਮਨ ਰਾਈਟ ਨੂੰ, ਸੰਗਠਨ ਨੂੰ ਅੱਗੇ ਆਪਾਂ ਇਹਨੂੰ ਥੋੜਾ ਬਲ ਦਈਏ ਤੇ ਇਹ ਅੱਗੇ ਲਿਆ ਕੇ ਜੇ ਆਪਾਂ ਕੋਈ ਕੰਮ ਕਰੀਏ, ਕਮ ਸੇ ਕਮ ਇਹ ਜਿਹੜਾ ਛੋਟਾ ਸਾਡਾ ਟੀਚਾ ਹੈ, ਜਿਹੜੀ ਸਾਡੇ ਨਾਲ ਵਧੀਕੀਆਂ ਹੋ ਰਹੀਆਂ ਨੇ ਐਜ਼ ਅ ਸਿੱਖ, ਜੇ ਸਾਡੇ ਨਾਲ ਕਾਨੂੰਨੀ ਸਾਨੂੰ ਜਿਹੜੀ ਆ ਸਾਡਾ ਰਾਈਟ ਬਣਦਾ ਉਹ ਵੀ ਨਹੀਂ ਮਿਲ ਰਿਹਾ, ਤੇ ਆਪਾਂ ਉਹ ਅਚੀਵ ਕਰ ਪਾਈਏ ਤੇ ਮੇਰਾ ਖਿਆਲ ਹੈ ਉਹੀ ਨੌਵੇਂ ਪਾਤਸ਼ਾਹ ਵਾਸਤੇ ਜਾਂ ਹਿਊਮਨ ਰਾਈਟ ਵਾਸਤੇ ਸੱਚੀ ਸ਼ਰਧਾਂਜਲੀ ਹੋਏਗੀ।